ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਡਾਕਟਰ ਸਾਹਿਬ। ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
62806 12633 ਡਾਕਟਰ।
ਠੀਕ ਹੈ, ਨੇੜੇ ਪਿੰਡ ਕਿਹੜਾ ਆਪਣੇ?
ਇਧਰਲੇ ਪਾਸੇ ਆਪਣਾ ਭਦੌੜ ਪੈ ਜਾਂਦਾ ਸੰਨਾ ਗੁਲਾਬ ਸਿੰਘ ਜੀ, ਇਧਰਲੇ ਪਾਸੇ ਸੰਧੂ ਕਲਾਂ ਜੀ।
ਠੀਕ ਆ ਬਾਈ।
ਹਾਂਜੀ।
ਆ ਦੋ ਸੀ ਗਾਵਾਂ ਅੱਜ?
ਹਾਂ ਡਾਕਟਰ, ਆਪਣੇ ਕੋਲ ਦੋ ਨਗ ਸੀਗੇ, ਉਹ ਵੈਸੇ ਬੈੜ ਆਪਣੀ ਸੇਲ ਹੋ ਗਈ ਹੁਣੀ, ਤੁਹਾਡੇ ਆਉਣ ਤੇ ਆਇਆ ਤੇ ਸੌਦਾ ਹੋਇਆਗਾ।
ਹਾਂ, ਮੇਰੇ ਖੜੇ ਖੜੇ ਸੌਦਾ ਹੋਇਆ।
ਹਾਂ, ਵੀਡੀਓ ਤਾਂ ਆਪਾਂ ਦੋ ਨਹੀਂ ਪਾਉਣੀ ਸੀਗੀ, ਇਹਦਾ ਬਿਆਨਾ ਆਪਾਂ ਨੂੰ ਹੋ ਗਿਆ ਬਾਈ।
ਠੀਕ ਆ ਬਾਈ।
ਹਾਂ, ਇਹ ਵੀ 4.5 ਮਹੀਨੇ ਦੀ ਗੱਭਣ ਸੀਗੀ, 11 ਕਿਲੋ ਦੁੱਧ ਸੀਗਾ।
ਠੀਕ ਆ ਬਾਈ, ਇਹਦਾ ਬਿਆਨਾ ਹੋ ਗਿਆ। ਇਹ ਵੀ ਤੋਕੜ ਗੱਭਣੀ ਹੈ ਨਾ? ਠੀਕ ਆ ਬਾਈ।
ਹਾਂ,
ਇਹ ਕਿਹੜਾ ਸੂਆ ਸੂਈ ਵੀ ਆ ਹੁਣ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ, ਮੂੰਹੋਂ ਮੇਰੇ ਹਿਸਾਬ ਨਾਲ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ।
ਹਾਂ, 4.5 ਮਹੀਨਿਆਂ ਦੀ ਗੱਭਣ ਆ, 11 ਲੀਟਰ ਆਪਾਂ ਦੁੱਧ ਮਿਣ ਕੇ ਲਿਆਂਦਾ, ਆਪਾਂ 10 ਮਿਣ ਕੇ ਦੇਣੀ ਆ।
ਕਿੰਨੇ ਟਾਈਮ ਦੀ ਗੱਭਣ?
ਹਾਂ, ਚੈੱਕ ਪਾਸ ਆ, ਆਪਣੀ ਕਰਵਾਈ ਵੀ ਆ, ਅਗਲਾ ਕਰਵਾ ਲੇ।
ਠੀਕ ਹੈ, ਚੈੱਕ ਪਾਸ ਹੂੰ। ਬਹੁਤ ਠੀਕ ਹੈ, ਵੈਰੀ ਗੁੱਡ ਬਾਈ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਥਣ ਲੇਵੇ ਵਾਲੇ ਦਾ ਕੋਈ ਅੰਤ ਹੀ ਨਹੀਂ।
ਲੈ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਆ ਨਾ ਲੇਵੇ ਤੇ।
ਹਾਂਜੀ ਹਾਂਜੀ, ਪੂਰੇ ਇੱਕ ਨੰਬਰ।
ਖੋਲਿਓ ਬਈ, ਤੋੜ ਕੇ ਦਿਖਾਓ। ਚੰਗੀ ਆ, ਸਮੀ ਭਲੀ ਆ, ਕੱਦ ਬੈੱਡ ਵਾਲੀ ਆ, ਤੋਕੜ ਗੱਭਣਾ, ਚੈੱਕ ਪਾਸ ਆ।
ਹਾਂ,
ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਚਮਕ ਫੁੱਲ ਆ ਬੈੜ ਤੇ ਬਾਈ।
ਬਹੁਤ ਚੰਗਾ ਕੱਦ ਕਾਠ ਵਾਲੀ ਆ ਬੱਸੀ ਡਾਕਟਰ, ਵਜਨ ਵਾਲੀ ਆ, ਕੋਈ ਐ ਨਹੀਂ ਛੋਟੀ ਆ, ਵਧੀਆ ਕੱਦ ਕਾਠ ਤੇ ਜਿੰਦ ਜਾਨ ਵਾਲਾ ਤਾਂ ਤੁਹਾਨੂੰ ਵੀ ਪਤਾ ਹੁਣ ਤੁਹਾਡੇ ਸਾਹਮਣੇ ਆ।
ਸਹੀ ਗੱਲ ਆ, ਸਹੀ ਗੱਲ ਆ। ਸਮੀ ਪਲੀ ਆ ਹਨਾ, ਸਮੀ ਪਲੀ ਆ ਬਈ।
ਓਕੇ, ਸਮੀ ਪਲੀ ਆ ਡਾਕਟਰ,
ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ।
ਪੂਰਾ ਚੰਗਾ। ਲੇਵਾ ਲੂਵਾ ਦਿਖਾ ਦਿਓ ਡਾਕਟਰ ਇਧਰਲੇ ਪਾਸੇ।
ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਇੱਕ ਨੰਬਰ।
ਲੇਵੇ ਵਾਲੇ ਪਾਸੇ ਦਾ ਬਾਈ ਇੱਕ ਨੰਬਰ। ਕਈ ਵਾਰੀ ਬੰਦੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਕਿਸੇ ਨੇ, ਹਨਾ।
ਲੈ ਨਾੜਾਂ ਨੂੜਾਂ ਦੇਖੋ ਲੇਵੇ ਤੇ, ਕਿਆ ਬਾਤ, ਠੰਡੀ ਸੀਲ ਆ।
ਠੰਡੀ ਸੀਲ ਆ ਡਾਕਟਰ, ਕੋਈ ਅੱਚ ਵੀ। ਹਾਂਜੀ, ਇੱਕ ਨੰਬਰ ਡਾਕਟਰ, ਇੱਕ ਨੰਬਰ।
ਚਵਾਈ ਚੁਈ ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਡਾਕਟਰ ਕੁਛ ਮਰਜ਼ੀ ਕਰਾਈ ਜਾਵੇ, 50 ਕਰਾ ਲਗੇ, 55, 49,000 ਦੀ ਵੱਛੀ ਦੇ ਦਿਆਂਗੇ,
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, 49,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਦੇ ਦਿਆਂਗੇ। ਹਾਂ, ਤੋਕੜ ਗੱਭਣਾ ਡਾਕਟਰ।
ਤੋਕੜ ਗੱਭਣਾ, ਚੈੱਕ ਪਾਸ ਆ, ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਥਣ ਲਿਓ ਵੀ।
ਦੂਜੀ ਗੱਲ ਥਣ ਥੂਣ ਦੇਖ ਲਓ, ਬਹੁਤ ਜ਼ਿਆਦਾ ਸਾਫ਼ ਆ।
ਸਹੀ ਗੱਲ ਆ, ਆਰਡਰ ਬੜਾ ਚੰਗਾ ਲੈ, ਕੱਲਾ ਕੱਲਾ ਥਣ, ਚਾਰੇ ਥਣ।
ਹਾਂ, ਮਾਲਕਾਂ ਨੇ 66 ਸੀਮਨ ਦੱਸਿਆ ਆਪਾਂ ਨੂੰ ਲੱਗਿਆ ਵਾ, ਆਪਾਂ ਨੂੰ ਨਹੀਂ ਪਤਾ ਕਿਹੜਾ ਮੰਨ ਕੇ ਕੋਈ ਮੰਨ ਕੇ ਕਿਹੜੇ ਕੰਪਨੀ ਦਾ ਕੀ ਲੱਗਿਆ ਵਾ, ਪਰ ਦੱਸਿਆ ਮਾਲਕਾਂ ਨੇ 66 ਆ।
ਠੀਕ ਆ ਬਾਈ।
ਹਾਂ।
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰ।